ਦੇਖ ਸਕਦੇ ਹੋ ਦੋਸਤੋ, ਜਾਨਵਰ ਬਹੁਤ ਜ਼ਿਆਦਾ ਆਏ ਹੋਏ। ਇੱਕ ਕਾਫੀ ਵੱਡੀ ਝੋਟੀ ਖੜੀ ਆ, ਬਾਈ ਹੋਰਾਂ ਨੇ ਫੁਲਕਾਰੀ ਫੁਲਕੂਰੀ ਪਾ ਕੇ ਪੂਰੀ ਸ਼ਿੰਗਾਰੀ ਹੋਈ ਆ। ਚੱਲਦੇ ਆ ਬਾਈ ਕੋਲੇ, ਪੁੱਛਦੇ ਆ ਕੀ ਗੱਲਬਾਤ ਆ ਇਹਦੀ। ਭਲਾ ਕਰੀ ਖੜੀ ਆ ਦੋਸਤੋ ਥੋੜੀਆਂ ਜਿਹੀਆਂ, ਥਣ ਹਵਾਨੇ ਦੀ ਸਾਫ਼ ਆ ਪੂਰੀ। ਇੱਧਰ ਬੈਕ ਤੋਂ ਦਿਖਾ ਦੇਣਾ, ਬਹੁਤ ਵੱਡੀ ਝੋਟੀ ਆ ਦੋਸਤੋ, ਪੂਰੇ ਉੱਚੇ ਕੱਦ ਕਾਠ ਦੀ ਆ। ਬਾਕੀ ਡਿਟੇਲ ਸਾਰੀ ਬਾਈ ਹੋਰਾਂ ਨੂੰ ਪੁੱਛ ਲਾਂਗੇ। ਹਾਂਜੀ, ਤੋਰ ਦਿਓ ਇੱਕ ਵਾਰੀ। ਤਕਰੀਬਨ ਸਾਰੀ ਮੰਡੀ ਚੋਂ ਜ਼ਬਰਦਸਤ ਝੋਟੀ ਆ ਦੋਸਤੋ, ਇਹਦਾ ਰੇਟ ਵੀ ਜ਼ਬਰਦਸਤ ਹੀ ਹੋਊਗਾ ਇਹਨੂੰ। ਪੂਰੀ ਵਜਨ ਵਾਲੀ ਝੋਟੀ ਆ ਦੋਸਤੋ, ਪੂਰੇ ਪਤਲੇ ਚਮੜੇ ਦੀ ਆ, ਪਿੰਡੇ ਤੇ ਨਾੜਾਂ ਬਹੁਤ ਨੇ, ਚੌੜੀ ਬਹੁਤ ਆ ਝੋਟੀ, ਕੱਦ ਵਿੱਡ ਬਹੁਤ ਆ ਦੋਸਤੋ, ਪੂਰੇ ਚੌੜੇ ਪੁੱਠੇ ਦੀ ਆ, ਜਾਨ ਵਾਲੀ ਝੋਟੀ ਆ ਤੇ ਹਵਾਨਾ ਵੀ ਬਹੁਤ ਆ ਦੋਸਤੋ। ਤੇ ਬਾਈ ਹੋਰਾਂ ਨੇ ਸ਼ਿੰਗਾਰ ਵੀ ਪੂਰਾ ਕਰ ਰੱਖਿਆ, ਫੁਲਕਾਰੀ ਪਾਈ ਹੋਈ ਆ, ਪੂਰੀ ਨਵੀਂ ਵਹੁਟੀ ਵਾਂਗੂ ਸ਼ਿੰਗਾਰੀ ਹੋਈ ਆ। ਤੇ ਬਾਕੀ ਰੇਟ ਪੁੱਛਦੇ ਆ ਬਾਈ ਜੀ ਨੂੰ, ਇਹਦੀ ਡਿਟੇਲ ਪੁੱਛਦੇ ਆ ਸਾਰੀ ਕੀ ਆ ਚੱਲ ਕੇ। ਤੇ ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਲਿਓ। ਇੱਧਰ ਤੋਂ ਇੱਕ ਵਾਰੀ ਮੈਂ ਝੋਟੀ ਦਾ ਮੂੰਹ ਮੱਥਾ ਦਿਖਾ ਦੇਣਾ ਤੁਹਾਨੂੰ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਬਾਈ ਮੂੰਹ ਕਮਾਈ ਇਹਦਾ ਇੱਧਰ
ਇਹਦਾ ਮੂੰਹ ਘੁਮਾ ਦੇ ਬਈ। ਢੋਣਾ ਢੋਣਾ ਢੋਣਾ, ਪਰਚੀ ਦੇ ਦੇ ਇਹਨੂੰ। ਹਾਂ।
ਦੇਖ ਸਕਦੇ ਹੋ ਦੋਸਤੋ, ਬਿਲਕੁਲ ਰਿੰਗ ਸਿੰਗ ਨੇ, ਕੁੰਡੇ ਸਿੰਗ ਨੇ। ਖਾ ਲੈਣ ਦੇ, ਖਾ ਲੈਣ ਦੇ, ਪਰੇਸ਼ਾਨ ਨਾ ਕਰ। ਪੂਰੀ ਜ਼ਬਰਦਸਤ ਝੋਟੀ ਆ ਦੋਸਤੋ, ਕੱਦ ਕਾਠ ਬਹੁਤ ਆ ਝੋਟੀ ਦਾ, ਚੌੜੀ ਬਹੁਤ ਆ, ਜਾਨ ਬਹੁਤ ਆ, ਹਵਾਨਾ ਵੀ ਬਹੁਤ ਜ਼ਿਆਦਾ ਬਣਾਊਗੀ ਤੇ ਬਿਲਕੁਲ ਬਰੀਕ ਚਮੜੇ ਦੀ ਆ ਦੋਸਤੋ। ਨਾੜਾਂ ਤੁਹਾਨੂੰ ਦਿਖਾ ਦੇਣਾ ਮੈਂ, ਆਹ ਦੇਖ ਸਕਦੇ ਹੋ ਕੈਮਰੇ 'ਚ ਤੁਸੀਂ, ਬਾਡੀ ਦੇ ਉੱਤੇ ਨਾੜਾਂ ਬਹੁਤ ਨੇ, ਬਿਲਕੁਲ ਬਰੀਕ ਚਮੜੇ ਦੀ ਹੈ, ਦੁੱਧ ਵਾਲੀ ਝੋਟੀ ਆ ਦੋਸਤੋ। ਤੇ ਬਾਕੀ ਬਾਈ ਹੋਰਾਂ ਨੂੰ ਡਿਟੇਲ ਪੁੱਛਦੇ ਆ ਜੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਕੀ ਆ, ਕਿੱਥੋਂ ਆਏ ਹੋ?
ਜੱਸੀ ਜੀ, ਰਸੂਲਪੁਰ ਤੋਂ ਜੀ।
ਰਸੂਲਪੁਰ ਤੋਂ।
ਹਾਂ ਜੀ।
ਬਾਈ ਇਹ ਝੋਟੀ ਕਿੱਥੋਂ ਲੈ ਕੇ ਆਏ ਹੋ?
ਇਹ ਹਿਸਾਰੋਂ ਆਈ ਹੈ ਜੀ ਝੋਟੀ।
ਹਿਸਾਰ ਤੋਂ।
ਹਾਂ ਜੀ, ਹਾਂ ਜੀ।
ਇਹ ਸੂਈ ਹੋਈ ਹੈ ਜਾਂ ਸੂਣ ਵਾਲੀ ਹੈ?
ਸੂਣ ਵਾਲੀ ਹੈ ਬਾਈ ਜੀ।
ਕਿੰਨੇ ਕੁ ਦਿਨ ਲੈਂਦੀ ਹੈ?
ਇਹ ਦਸ ਦਿਨ ਬਾਕੀ ਹੈ ਜੀ।
ਦਸ ਦਿਨਾਂ ਦੀ ਕੱਚੀ ਹੈ।
ਹਾਂ ਜੀ, ਹਾਂ।
ਕਿੰਨਵੇਂ ਸੂਏ ਸੂਗੀ?
ਇਹ ਦੂਜੇ ਸੂਏ ਸੂਣਾ ਜੀ ਇਹਨੇ।
ਦੂਜੇ ਸੂਏ। ਦੰਦਾਂ 'ਚ ਹੈਗੀ ਆ ਬਾਈ ਇਸ ਟਾਈਮ?
ਹਾਂ ਜੀ, ਹਾਂ, ਸਿੱਗੀ ਆ ਜੀ।
ਛੇ ਦੰਦ ਆ।
ਹਾਂ ਜੀ।
ਪਹਿਲੇ ਸੂਏ ਦਾ ਕਿਤੇ ਕੀ ਰਿਕਾਰਡ ਹੈ ਇਹਦਾ ਦੁੱਧ ਦਾ?
ਇਹਦਾ ਜੀ ਵੀਹ ਕਿਲੋ ਦੁੱਧ ਦਿੱਤਾ ਜੀ ਪਹਿਲੇ ਸੂਏ ਨੇ।
ਵੀਹ ਕਿਲੋ ਦਾ ਜੀ।
ਹਾਂ ਜੀ।
ਇਸ ਵਾਰੀ ਕਿੰਨੀ ਕੁ ਉਮੀਦ ਹੈ?
ਇਸ ਦਾ ਉਮੀਦ ਹੈਗੀ ਜੀ ਚੌਵੀ ਪੱਚੀ ਦੀ।
ਚੌਵੀ ਪੱਚੀ ਕਿਲੋ ਦੀ।
ਹਾਂ ਜੀ।
ਰੇਟ ਕੀ ਆ ਬਾਈ ਦਾ?
ਇਹਦਾ ਦਸ ਲੱਖ ਮੰਗਦੇ।
ਦਸ ਲੱਖ ਰੁਪਈਆ।
ਹਾਂ ਜੀ।
ਕਿੰਨੇ ਦੀ ਛੱਡ ਦਾਂਗੇ ਆਪਾਂ?
ਮੌਕੇ ਤੇ ਕਰ ਲਾਂਗੇ ਜੀ ਜਿਵੇਂ ਹੋਇਆ।
ਅੱਛਾ ਬਾਈ, ਨੰਬਰ ਬੋਲ ਦਿਓ ਆਪਣਾ।
ਅੱਠ ਦੋ ਅੱਠ ਨੌਂ ਜ਼ੀਰੋ ਦੋ ਜ਼ੀਰੋ ਨੌਂ ਨੌਂ ਨੌਂ।
ਹਾਂਜੀ ਹਾਂਜੀ, ਇੱਕ ਵਾਰੀ ਪੰਜਾਬੀ ਚ ਬੋਲ ਦਿਓ।
ਬਿਆਸੀ ਅੱਠ ਨੱਬੇ ਵੀਹ ਨੌ ਨੜਿਨਵੇਂ।
ਹਾਂਜੀ, ਪਿੰਡ ਕਿਹੜਾ ਦੱਸਿਆ ਸੀ ਬਾਈ?
ਰਸੂਲਪੁਰ ਜੀ।
ਕਿੱਥੇ ਜੇ ਰਹਿ ਜਾਂਦਾ ਇਹ?
ਇਹ ਜੀ ਛਪਾਰ, ਛਪਾਰ ਦੇ ਮੇਲੇ ਕੋਲੇ ਜੀ, ਛਪਾਰ ਦਾ ਮੇਲਾ।
ਛਪਾਰ ਦਾ, ਲੁਧਿਆਣੇ ਜ਼ਿਲ੍ਹੇ 'ਚ ਰਹਿ ਜਾਂਦਾ ਬਾਈ।
ਹਾਂਜੀ ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਦੋਸਤੋ, ਲੁਧਿਆਣੇ ਜ਼ਿਲ੍ਹੇ 'ਚੋਂ ਆਏ ਨੇ ਬਾਈ, ਛਪਾਰ ਦਾ ਮੇਲਾ ਜਿਹੜਾ ਉਹਦੇ ਨੇੜੇ ਰਸੂਲਪੁਰ ਪਿੰਡ ਰਹਿ ਜਾਂਦਾ।
ਆਹ ਨੰਬਰ ਹੋਰ ਦੇਖੋ ਜੀ ਇੱਕ।
ਤੇ ਦੂਸਰਾ ਨੰਬਰ ਇੱਕ ਹੋਰ ਬੋਲ ਦਿਓ।
ਨੰਬਰ ਹੋਰ ਆ ਜੀ ਇੱਕ, ਇਕਿਆਸੀ ਨੌ ਸੌ ਉਣੰਜਾ ਸੱਠ ਨੌ ਸੌ ਛੇ, ਇਕਿਆਸੀ ਨੌ ਸੌ ਉਣੰਜਾ ਸੱਠ ਨੌ ਸੌ ਛੇ।
ਹਾਂਜੀ, ਇੱਕ ਵਾਰੀ ਫਿਰ ਬੋਲੋ। ਹਾਂਜੀ, ਠੀਕ ਹੈ ਜੀ। ਦੋਸਤੋ, ਮੂੰਹ ਮੱਥਾ ਇੱਕ ਵਾਰੀ ਝੋਟੀ ਦਾ ਫੇਰ ਦਿਖਾ ਦਾਂ। ਰਿੰਗ ਸਿੰਗ ਆ ਬਿਲਕੁਲ। ਦੂਜੇ ਸੂਏ ਆ ਬਾਈ ਕਹਿੰਦਾ ਛੇ ਦੰਦ ਆ ਇਸ ਟਾਈਮ ਆ, ਸੂਣ ਦੇ ਵਿੱਚ ਹਾਲੇ ਦਸ ਕੁ ਦਿਨ ਲੈਂਦੀ ਆ। ਪਹਿਲੇ ਸੂਏ ਦਾ ਵੀਹ ਕਿਲੋ ਦਾ ਰਿਕਾਰਡ ਦੱਸਦਾ ਬਾਈ। ਪੂਰੀ ਵੱਡੀ ਝੋਟੀ ਆ ਦੋਸਤੋ, ਪੂਰੇ ਚੌੜੇ ਢਾਂਚੇ ਦੀ ਹੈ, ਹਵਾਨਾ ਪੂਰਾ ਚੌੜਾ ਹਵਾਨਾ ਦੋਸਤੋ, ਤੇ ਮੋਟੇ ਮੁੱਢ ਵਾਲੇ ਚਾਰੋਂ ਥਣ ਨਿਖੜਵੇਂ ਲੱਗੇ ਨੇ, ਪੂਰੀ ਦੂਰੀ ਤੇ ਲੱਗੇ ਨੇ ਦੋਸਤੋ। ਤਕਰੀਬਨ ਤਕਰੀਬਨ ਜੇ ਕਰ ਲਈਏ ਗੱਲ, ਮੇਰਾ ਖਿਆਲ ਆ ਵੀ ਸਾਰੀ ਮੰਡੀ ਦੇ ਵਿੱਚੋਂ ਵੱਡੀ ਝੋਟੀ ਹੋਊਗੀ। ਤੇ ਬਾਕੀ ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ, ਜਿਹਨੇ ਪੈਸੇ ਲਾਉਣੇ ਹੋਣਗੇ ਚੰਗੇ, ਉਹੀ ਬਾਈ ਨੂੰ ਫੋਨ ਕਰਿਓ, ਤੇ ਬਾਕੀ ਫਾਲਤੂ ਵੀਰ ਨਾ ਪਰੇਸ਼ਾਨ ਕਰਿਓ ਦੋਸਤੋ, ਬੰਦਾ ਕੰਮਕਾਰ 'ਚ ਬਿਜੀ ਹੁੰਦਾ। ਤੇ ਆ ਜਾਓ, ਬਾਕੀ ਡਿਟੇਲ ਅੱਗੇ ਪੁੱਛਦੇ ਚੱਲ ਕੇ, ਹੋਰ ਝੋਟੀਆਂ ਦਿਖਾਉਂਦੇ ਤੁਹਾਨੂੰ। ਵਾਢੀ ਤੋਂ ਬਾਅਦ ਦੋਸਤੋ ਮੰਡੀ ਅੱਜ ਪੂਰੀ ਫੁੱਲ ਭਰੀ ਹੋਈ ਹੈ। ਤੇ ਅੱਗੇ ਬਾਈ ਇੱਕ ਬੈੜ ਤੋਰੀ ਫਿਰਦਾ, ਉਹ ਵੀ ਦਿਖਾਉਣੇ ਆ ਤੁਹਾਨੂੰ, ਪੁੱਛਦੇ ਆ ਬਾਈ ਤੋਂ ਰੇਟ ਉਹਦਾ।
ਓਏ ਉਹ ਕਿੱਥੇ ਬਾਈ? ਉਹ
ਸੌਦਾ ਇਹਦਾ ਮੇਰਾ ਖਿਆਲ ਹੈ ਚੱਲੀ ਜਾਂਦਾ। ਇੱਕ ਵਾਰੀ ਬੈੜ ਦਿਖਾ ਦੇਣਾ ਤੁਹਾਨੂੰ, ਪੂਰੀ ਸੋਹਣੀ ਬੈੜ ਆ ਦੋਸਤੋ,
ਦੁੱਧ ਸੱਚਾ ਸਹੀ ਦੱਸੀ
ਪੂਰੇ ਸੋਹਣੇ ਹਵਾਨੇ ਦੀ ਆ, ਠੋਸ ਹਵਾਨੇ ਦੀ ਆ।
ਦੇਖ ਮੇਰੀ ਕੰਨ ਤੋਂ
ਆ ਬਾਈ ਦਿਖਾ ਰਿਹਾ ਦੋਸਤੋ, ਪੂਰੀ ਠੰਡੀ ਬੱਚੀ ਆ, ਤੇ ਬਾਈ ਹੋਰੀ ਖਰੀਦ ਵੀ ਰਹੇ ਨੇ ਇਧਰੋਂ, ਹੋ ਸਕਦਾ ਬਣ ਜੇ ਸੌਦਾ ਇਹਨਾਂ ਦਾ। ਬਾਕੀ ਇੱਕ ਵਾਰੀ ਬੈੜੀ ਤੁਹਾਨੂੰ ਦਿਖਾ ਦੇਣਾ ਦੋਸਤੋ, ਸੋਹਣੀ ਬੈੜ ਹੈ, ਕ੍ਰੋਸ ਚ ਆ, ਥੋੜੀ ਗਰਮੀ।